ਬਠਿੰਡਾ ਦੇ ਗੋਨਿਆਣਾ ਰੋਡ ਦੇ ਉੱਤੇ ਝੀਲ ਦੇ ਉੱਤੇ ਇੱਕ ਕੁੜੀ ਦੇ ਵੱਲੋਂ ਛਲਾਂਗ ਮਾਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਸੂਚਨਾ ਮਿਲਦਿਆਂ ਹੀ ਸਹਾਰਾ ਮੁਖਾਲਿਆ ਦੀ ਟੀਮ ਮੌਕੇ ਤੇ ਪਹੁੰਚੀ। ਸਹਾਰਾ ਜਨ ਸੇਵਾ ਦੀ life saving brigade helpline team Vicky Kumar, Sandeep Gill ਘਟਨਾ ਸਥਲ ਤੇ ਪਹੁੰਚੇ ਨੇ ਤੇ ਝੀਲ ਦੇ ਉੱਤੇ ਖੜੇ ਲੋਕਾਂ ਦੀ ਮਦਦ ਦੇ ਨਾਲ ਕੁੜੀ ਨੂੰ ਜਿੱਥੇ ਬਾਹਰ ਕੱਢਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਉਸ ਦੀ ਹਾਲਤ ਗੰਭੀਰ ਸੀ, ਜਿਸ ਨੂੰ ਕਿ ਤੁਰੰਤ ਹੀ ਹਸਪਤਾਲ ਲਿਜਾਇਆ ਗਿਆ ਤੇ ਐਮਰਜੈਂਸੀ ਦੇ ਵਿੱਚ ਦਾਖਲ ਕਰਾਉਣਾ ਪਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਹਾਲਾਂਕਿ ਕੁੜੀ ਦੇ ਵੱਲੋਂ ਛਲਾਂਗ ਕਿਉਂ ਲਗਾਈ ਗਈ ਹੈ, ਹੁਣ ਫਿਲਹਾਲ ਇਸ ਦਾ ਪਤਾ ਨਹੀਂ ਲੱਗ ਸਕਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਅ, ਕੁੜੀ ਹੈ ਅ, ਫਰੀਦਕੋਟ ਦੀ ਵਾਸੀ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਘਟਨਾ ਸਥਲ ਤੇ ਪਹੁੰਚੀ ਪੁਲਿਸ ਟੀਮ, ਜਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪਰ ਆਖਰ ਕੁੜੀ ਦੇ ਵੱਲੋਂ ਛਾਲ ਕਿਉਂ ਮਾਰੀ ਗਈ ਹੈ, ਇਹ ਇਸ ਦੇ ਪਿੱਛੇ ਕੀ ਵੱਡੇ ਕਾਰਨ ਨੇ, ਇਸ ਦੀ ਜਾਂਚ ਜਾਰੀ ਹੈ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਇੱਕ ਨੰਬਰ ਝੀਲ ਵਿੱਚ ਇੱਕ ਲੜਕੀ ਨੇ ਛਾਲ ਮਾਰਤੀ, ਜਿਹਨੂੰ ਅਸੀਂ ਸਿਵਲ ਹਸਪੀਟਲ ਲਿਆਂਦਾ ਹੈਗਾ ਮੌਕੇ ਤੋਂ ਚੱਕ ਕੇ, ਜਿੱਥੇ ਕਿ ਇਹਦੀ ਮੌਤ ਹੋ ਚੁੱਕੀ ਹੈ ਤੇ ਹਜੇ ਇਹਦੀ ਕੋਈ ਸ਼ਨਾਖਤ ਨਹੀਂ ਹੋਈ ਤੇ ਸਹਾਰਾ ਟੀਮ ਤੇ ਪੁਲਿਸ ਪ੍ਰਯਾਸ ਕਰ ਰਹੀ ਹੈ।
ਸਰ, ਉਮਰ ਕਿੰਨੀ ਕੁ ਲੱਗਦੀ ਹੈ?
ਇਹਦੀ ਅਠਾਰਾਂ ਵੀਹ ਸਾਲ ਦੀ ਉਮਰ ਹੈ, ਬਾੜੀ ਏਜ ਵੀ ਨਹੀਂ, ਇਹ ਕੋਈ ਕਾਲਜ ਕਾਲਜ ਦੀ ਲੱਗਦੀ ਹੈ, ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਤੇ ਕੋਈ ਕਾਰਨ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗਾ।
ਕੋਈ ਉੱਥੋਂ ਸ਼ਨਾਖਤ ਵਾਸਤੇ ਕੁਝ ਡਾਕੂਮੈਂਟ ਵਗੈਰਾ ਕੁਝ ਮਿਲੇ ਹੋਣ?
ਨਹੀਂ ਜੀ, ਇਹਦਾ ਇੱਕ ਬੈਗ ਸੀਗਾ, ਉਹ ਪੁਲਿਸ ਨੇ ਆਪਦੇ ਹੈਂਡਓਵਰ ਕਰ ਲਿਆ, ਬਾਕੀ ਸਰਚ ਕਰ ਰਹੇ ਆ।
ਬਠਿੰਡਾ ਦੇ ਗੋਨਿਆਣਾ ਰੋਡ ਦੇ ਉੱਤੇ ਝੀਲ ਦੇ ਉੱਤੇ ਇੱਕ ਕੁੜੀ ਦੇ ਵੱਲੋਂ ਛਲਾਂਗ ਮਾਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਸੂਚਨਾ ਮਿਲਦਿਆਂ ਹੀ ਸਹਾਰਾ ਮੁਖਾਲਿਆ ਦੀ ਟੀਮ ਮੌਕੇ ਤੇ ਪਹੁੰਚੀ। ਸਹਾਰਾ ਜਨ ਸੇਵਾ ਦੀ life saving brigade helpline team Vicky Kumar, Sandeep Gill ਘਟਨਾ ਸਥਲ ਤੇ ਪਹੁੰਚੇ ਨੇ ਤੇ ਝੀਲ ਦੇ ਉੱਤੇ ਖੜੇ ਲੋਕਾਂ ਦੀ ਮਦਦ ਦੇ ਨਾਲ ਕੁੜੀ ਨੂੰ ਜਿੱਥੇ ਬਾਹਰ ਕੱਢਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਉਸ ਦੀ ਹਾਲਤ ਗੰਭੀਰ ਸੀ, ਜਿਸ ਨੂੰ ਕਿ ਤੁਰੰਤ ਹੀ ਹਸਪਤਾਲ ਲਿਜਾਇਆ ਗਿਆ ਤੇ ਐਮਰਜੈਂਸੀ ਦੇ ਵਿੱਚ ਦਾਖਲ ਕਰਾਉਣਾ ਪਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਹਾਲਾਂਕਿ ਕੁੜੀ ਦੇ ਵੱਲੋਂ ਛਲਾਂਗ ਕਿਉਂ ਲਗਾਈ ਗਈ ਹੈ, ਹੁਣ ਫਿਲਹਾਲ ਇਸ ਦਾ ਪਤਾ ਨਹੀਂ ਲੱਗ ਸਕਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਅ, ਕੁੜੀ ਹੈ ਅ, ਫਰੀਦਕੋਟ ਦੀ ਵਾਸੀ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਘਟਨਾ ਸਥਲ ਤੇ ਪਹੁੰਚੀ ਪੁਲਿਸ ਟੀਮ, ਜਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪਰ ਆਖਰ ਕੁੜੀ ਦੇ ਵੱਲੋਂ ਛਾਲ ਕਿਉਂ ਮਾਰੀ ਗਈ ਹੈ, ਇਹ ਇਸ ਦੇ ਪਿੱਛੇ ਕੀ ਵੱਡੇ ਕਾਰਨ ਨੇ, ਇਸ ਦੀ ਜਾਂਚ ਜਾਰੀ ਹੈ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਇੱਕ ਨੰਬਰ ਝੀਲ ਵਿੱਚ ਇੱਕ ਲੜਕੀ ਨੇ ਛਾਲ ਮਾਰਤੀ, ਜਿਹਨੂੰ ਅਸੀਂ ਸਿਵਲ ਹਸਪੀਟਲ ਲਿਆਂਦਾ ਹੈਗਾ ਮੌਕੇ ਤੋਂ ਚੱਕ ਕੇ, ਜਿੱਥੇ ਕਿ ਇਹਦੀ ਮੌਤ ਹੋ ਚੁੱਕੀ ਹੈ ਤੇ ਹਜੇ ਇਹਦੀ ਕੋਈ ਸ਼ਨਾਖਤ ਨਹੀਂ ਹੋਈ ਤੇ ਸਹਾਰਾ ਟੀਮ ਤੇ ਪੁਲਿਸ ਪ੍ਰਯਾਸ ਕਰ ਰਹੀ ਹੈ।
ਸਰ, ਉਮਰ ਕਿੰਨੀ ਕੁ ਲੱਗਦੀ ਹੈ?
ਇਹਦੀ ਅਠਾਰਾਂ ਵੀਹ ਸਾਲ ਦੀ ਉਮਰ ਹੈ, ਬਾੜੀ ਏਜ ਵੀ ਨਹੀਂ, ਇਹ ਕੋਈ ਕਾਲਜ ਕਾਲਜ ਦੀ ਲੱਗਦੀ ਹੈ, ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਤੇ ਕੋਈ ਕਾਰਨ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗਾ।
ਕੋਈ ਉੱਥੋਂ ਸ਼ਨਾਖਤ ਵਾਸਤੇ ਕੁਝ ਡਾਕੂਮੈਂਟ ਵਗੈਰਾ ਕੁਝ ਮਿਲੇ ਹੋਣ?
ਨਹੀਂ ਜੀ, ਇਹਦਾ ਇੱਕ ਬੈਗ ਸੀਗਾ, ਉਹ ਪੁਲਿਸ ਨੇ ਆਪਦੇ ਹੈਂਡਓਵਰ ਕਰ ਲਿਆ, ਬਾਕੀ ਸਰਚ ਕਰ ਰਹੇ ਆ।
ਬਠਿੰਡਾ ਦੇ ਗੋਨਿਆਣਾ ਰੋਡ ਦੇ ਉੱਤੇ ਝੀਲ ਦੇ ਉੱਤੇ ਇੱਕ ਕੁੜੀ ਦੇ ਵੱਲੋਂ ਛਲਾਂਗ ਮਾਰ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇੱਥੇ ਸੂਚਨਾ ਮਿਲਦਿਆਂ ਹੀ ਸਹਾਰਾ ਮੁਖਾਲਿਆ ਦੀ ਟੀਮ ਮੌਕੇ ਤੇ ਪਹੁੰਚੀ। ਸਹਾਰਾ ਜਨ ਸੇਵਾ ਦੀ life saving brigade helpline team Vicky Kumar, Sandeep Gill ਘਟਨਾ ਸਥਲ ਤੇ ਪਹੁੰਚੇ ਨੇ ਤੇ ਝੀਲ ਦੇ ਉੱਤੇ ਖੜੇ ਲੋਕਾਂ ਦੀ ਮਦਦ ਦੇ ਨਾਲ ਕੁੜੀ ਨੂੰ ਜਿੱਥੇ ਬਾਹਰ ਕੱਢਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਉਸ ਦੀ ਹਾਲਤ ਗੰਭੀਰ ਸੀ, ਜਿਸ ਨੂੰ ਕਿ ਤੁਰੰਤ ਹੀ ਹਸਪਤਾਲ ਲਿਜਾਇਆ ਗਿਆ ਤੇ ਐਮਰਜੈਂਸੀ ਦੇ ਵਿੱਚ ਦਾਖਲ ਕਰਾਉਣਾ ਪਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ। ਹਾਲਾਂਕਿ ਕੁੜੀ ਦੇ ਵੱਲੋਂ ਛਲਾਂਗ ਕਿਉਂ ਲਗਾਈ ਗਈ ਹੈ, ਹੁਣ ਫਿਲਹਾਲ ਇਸ ਦਾ ਪਤਾ ਨਹੀਂ ਲੱਗ ਸਕਿਆ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਅ, ਕੁੜੀ ਹੈ ਅ, ਫਰੀਦਕੋਟ ਦੀ ਵਾਸੀ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਘਟਨਾ ਸਥਲ ਤੇ ਪਹੁੰਚੀ ਪੁਲਿਸ ਟੀਮ, ਜਿਸ ਦੇ ਵੱਲੋਂ ਹੁਣ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਪਰ ਆਖਰ ਕੁੜੀ ਦੇ ਵੱਲੋਂ ਛਾਲ ਕਿਉਂ ਮਾਰੀ ਗਈ ਹੈ, ਇਹ ਇਸ ਦੇ ਪਿੱਛੇ ਕੀ ਵੱਡੇ ਕਾਰਨ ਨੇ, ਇਸ ਦੀ ਜਾਂਚ ਜਾਰੀ ਹੈ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨ ਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਇੱਕ ਨੰਬਰ ਝੀਲ ਵਿੱਚ ਇੱਕ ਲੜਕੀ ਨੇ ਛਾਲ ਮਾਰਤੀ, ਜਿਹਨੂੰ ਅਸੀਂ ਸਿਵਲ ਹਸਪੀਟਲ ਲਿਆਂਦਾ ਹੈਗਾ ਮੌਕੇ ਤੋਂ ਚੱਕ ਕੇ, ਜਿੱਥੇ ਕਿ ਇਹਦੀ ਮੌਤ ਹੋ ਚੁੱਕੀ ਹੈ ਤੇ ਹਜੇ ਇਹਦੀ ਕੋਈ ਸ਼ਨਾਖਤ ਨਹੀਂ ਤੇ ਸਹਾਰਾ ਟੀਮ ਤੇ ਪੁਲਿਸ ਪ੍ਰਯਾਸ ਕਰ ਰਹੀ ਹੈ।
ਸਰ, ਉਮਰ ਕਿੰਨੀ ਕੁ ਲੱਗਦੀ ਹੈ?
ਇਹਦੀ ਅਠਾਰਾਂ ਵੀਹ ਸਾਲ ਦੀ ਉਮਰ ਹੈ, ਬਾੜੀ ਏਜ ਵੀ ਨਹੀਂ, ਇਹ ਕੋਈ ਕਾਲਜ ਕਾਲਜ ਦੀ ਲੱਗਦੀ ਹੈ, ਬਾਕੀ ਪੁਲਿਸ ਜਾਂਚ ਕਰ ਰਹੀ ਹੈ।
ਤੇ ਕੋਈ ਕਾਰਨ ਪਤਾ ਲੱਗਿਆ ਕੁਛ?
ਨਹੀਂ ਜੀ, ਹਜੇ ਕੋਈ ਕਾਰਨਾਂ ਦਾ ਪਤਾ ਨਹੀਂ ਲੱਗਾ।
ਕੋਈ ਉੱਥੋਂ ਸ਼ਨਾਖਤ ਵਾਸਤੇ ਕੁਝ ਡਾਕੂਮੈਂਟ ਵਗੈਰਾ ਕੁਝ ਮਿਲੇ ਹੋਣ?
ਨਹੀਂ ਜੀ, ਇਹਦਾ ਇੱਕ ਬੈਗ ਸੀਗਾ, ਉਹ ਪੁਲਿਸ ਨੇ ਆਪਦੇ ਹੈਂਡਓਵਰ ਕਰ ਲਿਆ, ਬਾਕੀ ਸਰਚ ਕਰ ਰਹੇ ਆ।
Audio Jungle.